ਕਰਨੀ ਦੇ ਪੱਕੇ ਲੋੜਵੰਦਾਂ ਦੇ ਮਦਦਗਾਰ ਇਨਸਾਨ ਸਰਦਾਰ bhagwant ਸਿੰਘ ਜੀ mann, ਮੈਂਬਰ parliament ਮੇਰੇ ਵੀਰੋ, ਆਮ ਆਦਮੀ ਪਾਰਟੀ ਦੇ ਧੜਕ ਸਰਦਾਰ ਤੇ ਉਹਨਾਂ ਦੇ ਨਾਲ ਸਰਦਾਰ ਰਾਜਪਾਲ ਸਿੰਘ ਜੀ ਘੁੱਟੀ, ਸਾਡੇ ਰੰਗਲੇ punjab ਦਾ ਮਾਣ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਪੁੱਜੇ ਨੇ। ਸਾਰੀ ਕਮੇਟੀ, ਸਾਰੇ ਅਹੁਦੇਦਾਰ, ਗ੍ਰਾਮ ਪੰਚਾਇਤ ਸਾਡੇ ਇਹਨਾਂ ਮਹਿਮਾਨਾਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਪੁੱਜੀ ਹੈ। ਜਾਣ ਪਹਿਚਾਣ ਕਰਦੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ, ਇੱਥੇ ਪਹੁੰਚਣ ਦੇ ਜੀ ਆਇਆਂ ਨੂੰ ਆਖਦੇ ਆ ਤੇ ਮਿੱਠੀਆਂ ਮਿੱਠੀਆਂ ਧੁਨਾਂ ਜਿਹੜੀਆਂ ਚਾਰ ਮੈਚ ਲਵਾਉਣ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੂੰ ਸਰਦਾਰ bhagwant Singh ji Mann, member parliament, ਉਹਨਾਂ ਦੇ ਹਵਾਲੇ ਕਰਨਗੇ। ਬਾਜੇ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਦੋ ਮਿੰਟ ਰੁਕ ਜਾਓ, ਸਾਰੇ ਬਹਿ ਜਾਓ ਭਰਾ।
ਬੈਠ ਧਾਂਦਰਾ ਨਗਰ ਦੇ ਵਿੱਚ ਬਾਬਾ ਸਿੱਧ ਨੌਜਵਾਨ ਸਪੋਰਟਸ ਐਂਡ ਵੈਲਫੇਅਰ ਕਲੱਬ ਬਹੁਤ ਸ਼ਾਨਦਾਰ ਕਬੱਡੀ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਜਾਂਦਾ ਹੈ। ਅਹ ਉਹਦੇ ਵਿੱਚ ਅੱਜ ਇੱਥੇ ਮੈਨੂੰ ਬੁਲਾਇਆ, ਮਾਨ ਸਨਮਾਨ ਦਿੱਤਾ। ਮੈਂ ਸਮੂਹ ਨਗਰ ਨਿਵਾਸੀਆਂ ਦਾ, ਗ੍ਰਾਮ ਪੰਚਾਇਤ ਦਾ, ਕਲੱਬ ਦੇ ਸਾਰੇ ਪ੍ਰਬੰਧਕਾਂ ਦਾ ਔਰ ਕਬੱਡੀ ਖੇਡ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ, ਆਲੇ ਦੁਆਲੇ ਪਿੰਡਾਂ ਤੋਂ ਵੀ ਆਏ ਹੋਣਗੇ। ਮੌਸਮ ਥੋੜਾ ਜਿਹਾ ਖਰਾਬ ਹੈ, ਪਰ ਫਿਰ ਤੁਹਾਡਾ ਪਿਆਰ ਜਿਹੜਾ ਕਬੱਡੀ ਪ੍ਰਤੀ ਉਹ ਝਲਕਦਾ ਹੈ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਪਲੇਅਰਾਂ ਦੇ ਨਾਂ ਤੇ ਜਿਨ੍ਹਾਂ ਨੇ ਜ਼ੋਰ ਦਿਖਾਉਣੇ ਆ ਆਪਣੇ ਕਬੱਡੀ ਦੀ ਗੇਮ ਦੇ ਜਿਹੜੇ ਮਾਹਰ ਨੇ, ਉਹਨਾਂ ਪਲੇਅਰਾਂ ਦੇ ਜ਼ੋਰ ਦਿਖਾਉਣੇ ਆ। ਮੈਂ ਕਿਸੇ ਵੀ ਕਬੱਡੀ ਟੂਰਨਾਮੈਂਟ ਤੇ ਜਾਵਾਂ, ਮੈਂ ਕਿਸੇ school ਦੇ ਵਿੱਚ ਜਾਂ ਕਿਸੇ ਕਾਲਜ ਦੇ ਵਿੱਚ ਜਾਵਾਂ, ਕਿਸੇ ਅੱਖਾਂ ਦੇ ਕੈਂਪ ਤੇ ਜਾਂ ਖੂਨਦਾਨ ਕੈਂਪ ਤੇ ਜਾਵਾਂ, ਮੈਂ ਉੱਥੇ ਕਦੇ ਵੀ ਰਾਜਨੀਤੀ ਦੀ ਗੱਲ ਨਹੀਂ ਕਰਦਾ। ਇਹ ਗਰਾਊਂਡ ਜਿਹੜਾ ਹੈ, ਇਹ ਪਵਿੱਤਰ ਗਰਾਊਂਡ ਹੈ, ਇਹ ਸਭ ਦਾ ਸਾਂਝਾ ਹੈ। ਰਾਜਨੀਤੀ ਵਾਸਤੇ ਆਪਾਂ ਕਦੇ ਫੇਰ ਕਿਤੇ ਹੋਰ ਸਟੇਜ ਲਾ ਲਾਂਗੇ। ਇਹ ਕਬੱਡੀ ਲਈ, ਇਹ ਕਬੱਡੀ ਲਈ ਖਾੜਾ ਰਹਿਣਾ ਚਾਹੀਦਾ, ਰਾਜਨੀਤੀ ਦਾ ਖਾੜਾ ਨਹੀਂ ਬਣਨਾ ਚਾਹੀਦਾ। ਸੋ ਟੂਰਨਾਮੈਂਟ ਦੀ ਕਾਮਯਾਬੀ ਜਿਹੜੀ ਹੈ, ਟੂਰਨਾਮੈਂਟ ਦੀ ਕਾਮਯਾਬੀ ਜਿਹੜੀ ਹੈ, ਉਹ ਤੁਹਾਡੇ ਸਾਰਿਆਂ ਤੇ ਡਿਪੈਂਡ ਕਰਦੀ ਹੈ, ਟੀਮ ਵਰਕ ਹੈ। ਇੱਕ ਪਲੇਅਰ ਇੱਕ ਟੀਮ ਨੂੰ ਇੱਕ ਅੱਧਾ ਮੈਚ ਜਿਤਾ ਸਕਦਾ ਹੈ, ਉਹਨੂੰ ਉਹਦੇ ਨਾਲ ਦੇ ਪਲੇਅਰਾਂ ਦੀ ਜਿਹੜੀ ਹੈ ਸਪੋਰਟ ਚਾਹੀਦੀ ਹੈ। ਇਸੇ ਤਰ੍ਹਾਂ ਹੀ ਕਲੱਬ ਦੇ ਵਿੱਚ ਕਿਸੇ ਦੀ ਡਿਊਟੀ ਕਲੀ ਪਾਉਣ ਤੇ ਲੱਗਦੀ ਹੈ, ਕਿਸੇ ਦੀ ਡਿਊਟੀ ਪਾਣੀ ਪਿਆਉਣ ਤੇ ਲੱਗਦੀ ਹੈ, ਕਿਸੇ ਦੀ ਡਿਊਟੀ ਕੰਡੇ ਤੇ ਹੁੰਦੀ ਹੈ ਵੇਟ ਕਮੇਟੀ, ਕਿਸੇ ਦੀ ਡਿਊਟੀ ਸਟੇਜ ਸੈਕਟਰੀ ਦੇ ਤੌਰ ਤੇ ਲੱਗਦੀ ਹੈ, ਕਿਸੇ ਦੀ ਡਿਊਟੀ ਟਾਈਆਂ ਪਾਉਣ ਤੇ ਲੱਗਦੀ ਹੈ। ਜਦੋਂ ਕਾਮਯਾਬੀ ਹੁੰਦੀ ਹੈ ਤਾਂ ਉਹ ਸਾਰਿਆਂ ਦੀ ਕਾਮਯਾਬੀ ਹੁੰਦੀ ਹੈ, ਕਿਸੇ ਇੱਕ ਬੰਦੇ ਦੀ ਨਹੀਂ ਹੁੰਦੀ। ਸੋ ਮੈਂ ਕਲੱਬ ਦੇ ਸਾਰੇ ਪ੍ਰਬੰਧਕਾਂ ਵਾਸਤੇ ਜ਼ੋਰਦਾਰ ਤਾੜੀਆਂ ਮੈਂ ਚਾਹੂੰਗਾ ਤੁਹਾਡੇ ਤੋਂ ਕਿ ਜਿਨ੍ਹਾਂ ਨੇ ਇਹ ਸਾਰਾ ਮਿਲ ਮਿਲਾ ਕੇ, ਇਹ ਬਹੁਤ ਔਖਾ ਕੰਮ ਹੈ। ਅਸੀਂ ਖੁਦ ਟੂਰਨਾਮੈਂਟ ਪਿੰਡ 'ਚ ਕਰਾਉਂਦੇ ਰਹੇ ਹਾਂ, ਇਹ ਸਿੱਧੇ ਹੀ ਗਾਲਾਂ ਨੂੰ ਥਾਂ ਹੈ। ਤਾਂ ਜਦੋਂ ਤੁਸੀਂ ਢਾਲ ਇਕੱਠੀ ਕਰਦੇ ਹੋ ਕਿ ਟੂਰਨਾਮੈਂਟ ਕਰਾਉਣਾ ਹੈ, ਪੰਜਾਹ ਪੰਜਾਹ ਰੁਪਏ ਕਿੱਲੇ ਮਗਰ ਪਾ ਲਓ ਜਾਂ ਸੌ ਸੌ ਰੁਪਏ ਘਰ ਮਗਰ ਪਾ ਲਓ, ਬਸ ਹਰੇਕ ਦੂਜੇ ਜਾਂ ਤੀਜੇ ਘਰੋਂ ਗਾਲਾਂ ਪੈਂਦੀਆਂ ਨੇ, ਪਹਿਲਾਂ ਵਾਲੇ ਖਾ ਗਏ, ਪਿਛਲੇ ਖਾ ਗਏ ਹੋਣਗੇ, ਲੱਗੇ ਪੱਲੇ ਹੁੰਦੇ ਆ। ਸੋ ਇਹ ਬਹੁਤ ਕੰਡਿਆਂ ਦਾ ਰਸਤਾ ਹੈ ਅਸਲ 'ਚ। ਸੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਰਾਜਵੰਤ ਘੁੱਲੀ ਜੀ, ਜਿਹੜੇ ਬਹੁਤ ਵੱਡੇ ਪਲੇਅਰ ਕਬੱਡੀ ਦੇ ਰਹੇ ਨੇ, ਤੁਹਾਡੇ ਇਲਾਕੇ 'ਚ ਤਾਂ ਕੀ ਬਾਹਰ ਮੁਲਕਾਂ ਤੱਕ ਉਹਨਾਂ ਦੀ ਜਿਹੜੀ ਤੂਤੀ ਬੋਲਦੀ ਰਹੀ। ਅੱਜ ਵੀ ਉਹ ਵੈਟਰਨ ਖੇਡਾਂ 'ਚ ਜਿਹੜੀਆਂ ਸੀਨੀਅਰ ਪਲੇਅਰਾਂ ਦੀਆਂ ਖੇਡਾਂ ਹੁੰਦੀਆਂ ਨੇ, ਆ ਹੁਣੇ ਜੈਪੁਰ ਤੋਂ ਗੋਲਡ ਮੈਡਲ ਜਿੱਤ ਕੇ ਆਏ ਆ, ਉਹਨਾਂ ਲਈ ਵੀ ਤਾੜੀ ਮਾਰ ਦਿਓ। ਆਸਟ੍ਰੇਲੀਆ ਤੋਂ ਵੀ ਜਿੱਤ ਕੇ ਆਏ ਆ, ਔਰ ਜਿਹੜੀਆਂ ਵਰਲਡ ਲੈਵਲ ਦੀਆਂ ਕਦੇ ਡਿਸਕਸ ਥਰੋ ਦੇ ਵਿੱਚ, ਕਦੇ ਹੈਮਰ ਥਰੋ ਦੇ ਵਿੱਚ ਜਿੱਤ ਕੇ ਆਉਂਦੇ ਆ। ਸੋ ਐਸੇ ਗਰਾਊਂਡ ਦੇ ਵਿੱਚੋਂ ਨਿਕਲ ਕੇ ਵੱਡੇ ਵੱਡੇ ਪਲੇਅਰ ਬਣਦੇ ਆ ਔਰ ਦੁਨੀਆ 'ਚ ਨਾਂ ਚਮਕਾਉਂਦੇ ਆ। ਦੇਖੋ, ਸਿਆਣੇ ਕਹਿੰਦੇ ਆ, ਲਾਲ ਤਾਂ ਰੂੜੀਆਂ ਤੇ ਡਗਦੇ ਹੁੰਦੇ ਆ, ਕੋਈ ਪਤਾ ਨਹੀਂ ਕਿਹੜੇ ਛੋਟੇ ਜਿਹੇ ਪਿੰਡ 'ਚੋਂ ਕਿੱਡਾ ਵੱਡਾ ਪਲੇਅਰ, ਕਿੱਡਾ ਵੱਡਾ ਕੋਈ ਨੇਤਾ, ਕਿੱਡਾ ਵੱਡਾ ਕੋਈ ਕਲਾਕਾਰ ਨਿਕਲ ਆਵੇ। ਪਰ ਸਾਰੇ ਇਹ ਕਲਾਕਾਰ, ਨੇਤਾ, ਪਲੇਅਰ ਹੈਗੇ ਨੇ ਤੁਹਾਡੇ ਹੱਥਾਂ ਤੇ, ਤੁਹਾਡੇ ਹੱਥਾਂ ਤੇ ਉਹਨਾਂ ਦਾ ਕੈਰੀਅਰ ਹੁੰਦਾ ਹੈ। ਜੇ ਤਾਂ ਤੁਹਾਡੇ ਹੱਥ ਐਂ ਐਂ ਕਰਦੇ ਰਹਿਣ ਉਹਦੇ ਵਾਸਤੇ ਤਾੜੀਆਂ, ਤਾਂ ਤਾਂ ਫਿਰ ਬੱਲੇ ਬੱਲੇ। ਜੇ ਐਂ ਐਂ ਕਰਨ ਲੱਗ ਜਾਣ ਫਿਰ ਥੱਲੇ ਥੱਲੇ, ਕਦੇ ਕਦੇ ਇਹ ਐਂ ਐਂ ਵੀ ਲੱਗ ਜਾਂਦੇ ਆ, ਉਹ ਤੋਂ ਰੱਬ ਬਚਾਵੇ, ਫਿਰ ਤਾਂ ਘਰੇ ਹੀ ਬਹਿ ਜਾਣਾ ਚਾਹੀਦਾ ਮੇਰੇ ਖਿਆਲ 'ਚ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਰਵਾਂਗੇ, ਜਿੱਥੇ ਵੀ ਰਹੀਏ ਤੁਹਾਡੇ ਹੱਥ ਸਾਡੇ ਵਾਸਤੇ ਐਂ ਐਂ ਕਰਦੇ ਰਹਿਣ। ਇੱਕ ਵਾਰੀ ਕਰਕੇ ਹੌਸਲਾ ਵਧਾ ਦਿਓ।
ਸੋ ਪਿੰਡਾਂ ਨੇ ਤਰੱਕੀ ਤਾਂ ਕਰਨੀ ਹੈ ਜੇ ਏਕਾ ਰਹੂਗਾ। ਨਵੀਂ ਪੰਚਾਇਤ, ਨਵੇਂ ਸਰਪੰਚ ਸਾਹਿਬ ਨੂੰ ਮੈਂ ਵਧਾਈ ਦੇਣੀ ਚਾਹੁੰਦਾ, ਨਾਲ ਨਾਲ ਇੱਕ ਛੋਟੀ ਜਿਹੀ ਸਲਾਹ ਵੀ ਦੇਣੀ ਚਾਹੁੰਦਾ ਕਿ ਸਰਪੰਚ ਪਿੰਡ ਦੇ ਬਣਿਓ, ਕਿਸੇ ਪਾਰਟੀ ਦੇ ਨਾ ਬਣਿਓ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਹੱਕ ਹੈ, ਪਰ ਜਦੋਂ ਪਿੰਡ ਦਾ ਕੋਈ ਸਾਂਝਾ ਕੰਮ ਹੋਵੇ ਉਦੋਂ ਪਿੰਡ ਦੇ ਹੱਕ 'ਚ ਤੁਹਾਡਾ ਜਿਹੜਾ ਡੱਕਾ ਡਿੱਗਣਾ ਚਾਹੀਦਾ ਤਾਂ ਕਿ ਪਿੰਡ ਤਰੱਕੀ ਕਰ ਸਕੇ। ਪਿੰਡਾਂ 'ਚ ਏਕੇ ਬਿਨਾਂ ਤਰੱਕੀ ਨਹੀਂ ਹੋਣੀ। ਅਸੀਂ ਵੰਡੇ ਗਏ ਧੜਿਆਂ 'ਚ, ਅਸੀਂ ਵੰਡੇ ਗਏ ਧਰਮਾਂ ਜਾਤਾਂ 'ਚ, ਇਹਦਾ ਫਾਇਦਾ ਆਪਾਂ ਨੂੰ ਨਹੀਂ ਹੁੰਦਾ, ਫਾਇਦਾ ਉਹ ਉਠਾ ਜਾਂਦੇ ਜਿਹੜੇ ਸ਼ਾਤਰ ਲੋਕ ਨੇ, ਜਿਹੜੇ ਚਲਾਕ ਪੋਲੀਟੀਸ਼ੀਅਨ ਨੇ, ਉਹ ਫਾਇਦਾ ਉਠਾ ਜਾਂਦੇ ਆ। ਆਪਾਂ ਭੋਲੇ ਭਾਲੇ ਪਿੰਡਾਂ ਵਾਲੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਚਾਰ ਸਾਲਾਂ ਬਾਅਦ ਭੁੱਲ ਜਾਂਦੇ ਆ ਉਹਨਾਂ ਦੀਆਂ ਸਾਰੀਆਂ ਗਲਤੀਆਂ, ਫਿਰ ਫੇਰ ਕਹਿ ਦਿੰਦੇ ਆ ਸ਼ਾਇਦ ਪੰਜ ਸਾਲ ਇਹ ਹਰਾਏ ਸੀ ਪਹਿਲਾਂ, ਹਾਰਨ ਤੋਂ ਬਾਅਦ ਪੰਜ ਸਾਲ ਇਹ ਪਛਤਾਉਂਦੇ ਰਹੇ ਹੋਣਗੇ, ਇਹ ਹੁਣ ਸ਼ਾਇਦ ਠੀਕ ਹੋ ਗਏ ਹੋਣਗੇ, ਫੇਰ ਪਾ ਦਿੰਦੇ ਆ। ਪਰ ਨਹੀਂ, ਉਹ ਨਹੀਂ ਪਛਤਾਉਂਦੇ। ਉਹਨਾਂ ਨੂੰ ਕੀ ਲੋੜ, ਉਹਨਾਂ ਨੂੰ ਪੱਕਾ ਹੀ ਪਤਾ ਹੁੰਦਾ ਪੰਜ ਸਾਲ ਹੁਣ ਜਿਹੜੇ ਇਕੱਠੇ ਕੀਤੇ ਨੇ ਉਹ ਸਾਂਭ ਲਈਏ, ਉਸ ਤੋਂ ਬਾਅਦ ਫਿਰ ਪੰਜ ਸਾਲਾਂ ਬਾਅਦ ਫੇਰ ਵਾਰੀ ਆਊਗੀ। ਸੋ ਏਦਾਂ ਦਾ ਮਾਹੌਲ ਬਣਿਆ ਹੋਇਆ। ਪਰ ਮੈਂ ਇਸ ਗੱਲ ਲਈ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਅੱਜ ਵੀ punjab ਦੀ ਪਿੰਡਾਂ ਨੂੰ ਤੁਸੀਂ ਬਚਾ ਕੇ ਰੱਖਿਆ ਹੋਇਆ। ਦੁਸ਼ਵਾਰੀਆਂ ਨੇ, ਕਰਜ਼ੇ ਬਹੁਤ ਚੜ੍ਹ ਗਏ, ਗਰੀਬੀਆਂ, ਮਹਿੰਗਾਈਆਂ, ਬੇਰੁਜ਼ਗਾਰੀਆਂ ਦੇ ਮਾਰੇ ਹੋਏ ਆ, ਪਰ ਫਿਰ ਵੀ ਮੇਲੇ, ਕਬੱਡੀਆਂ, ਜਿਹੜੇ ਇਹ ਜਿਹੜੇ ਸਾਡੇ ਕਲਚਰ ਸੱਭਿਆਚਾਰ ਦਾ ਹਿੱਸਾ ਨੇ, ਛਿੰਝਾਂ ਅੱਜ ਵੀ ਪੈਂਦੀਆਂ ਨੇ। ਸੋ ਇਹ ਸਾਡਾ ਪ੍ਰਮਾਤਮਾ ਮਿਹਰ ਰੱਖੇ punjab ਤੇ। ਕੋਈ ਗੱਲ ਨਹੀਂ,
punjab ਬਹੁਤ ਵਾਰੀ punjab
ਹੈਲੋ punjab ਬਹੁਤ ਵਾਰੀ ਡਿੱਗਿਆ, ਪਰ punjab ਬਹੁਤ ਵਾਰੀ ਉੱਠਿਆ ਵੀ ਹੈ। ਸੋ punjab ਕਈ ਦੁਸ਼ਵਾਰੀਆਂ ਚੋਂ ਲੰਘਿਆ। ਇਹ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਨੂੰ ਲੜਨਾ ਪੈਂਦਾ ਸੀ ਧਾੜਵੀਆਂ ਨਾਲ। ਇੱਧਰੋਂ ਆਉਂਦੇ ਹੁੰਦੇ ਸੀ ਜਿਹੜੇ ਮੁਗਲ ਦਿੱਲੀ ਨੂੰ ਲੁੱਟਣ ਜਾਂਦੇ ਹੁੰਦੇ ਸੀ, ਸਾਡੇ ਪੁਰਖਿਆਂ ਨੂੰ ਦੋ ਦੋ ਵਾਰੀ ਲੜਨਾ ਪੈਂਦਾ ਸੀ, ਇੱਕ ਵਾਰੀ ਦਿੱਲੀ ਨੂੰ ਲੁੱਟਣ ਜਾਂਦਿਆਂ ਨਾਲ, ਇੱਕ ਵਾਰੀ ਦਿੱਲੀ ਲੁੱਟ ਕੇ ਵਾਪਸ ਜਾਂਦਿਆਂ ਨਾਲ। ਸੋ ਸਾਡੇ ਖੂਨ ਦੇ ਵਿੱਚ ਬਗਾਵਤਾਂ ਨੇ, ਸਾਡੇ ਖੂਨ ਦੇ ਵਿੱਚ ਜ਼ਾਲਮਾਂ ਦੇ ਖਿਲਾਫ ਲੜਨ ਦੀ ਤਾਕਤ ਹੈ, ਉਹ ਜੀਨ
ਸਾਡੇ ਖੂਨ ਦੇ ਵਿੱਚ ਉਹ ਜੀਨਸ
ਨੇ। ਸੋ ਮੈਂ ਮੇਰੇ ਕੋਲੇ ਜਿੰਨਾ ਫੰਡ ਹੈ ਮੈਂ ਉਹਦੇ ਚੋਂ ਕੋਸ਼ਿਸ਼ ਕੀਤੀ ਹੈ ਸਾਰੇ ਪਿੰਡਾਂ ਨੂੰ ਕੁਛ ਨਾ ਕੁਛ ਮਿਲੇ, ਕੋਈ ਕੰਮ ਸਾਂਝਾ ਹੋ ਜੇ। ਔਰ ਮੇਰੀ ਪ੍ਰਾਇੋਰਟੀ, ਮੇਰੀ ਪਹਿਲ school, ਹਸਪਤਾਲ ਤੇ ਖੇਡਾਂ। ਸਕੂਲਾਂ ਦੇ ਬਹੁਤ ਸਾਰੇ ਕਮਰੇ ਜਿਹੜੇ ਨੇ ਉਹ ਢਾਉਣ ਵਾਲੇ ਹੋਏ ਪਏ ਨੇ, ਕਮਰੇ ਬਹੁਤ ਪਾਏ ਨੇ। ਸਕੂਲਾਂ 'ਚ ਲਾਇਬ੍ਰੇਰੀਆਂ ਨੂੰ ਪੈਸਾ ਦਿੱਤਾ ਹੈ, ਬੱਚਿਆਂ ਦੇ ਬੈਠਣ ਵਾਸਤੇ ਬੈਂਚ ਦਿੱਤੇ, ਆਰਓ ਤੇ ਵਾਟਰ ਕੂਲਰ ਦਿੱਤੇ ਨੇ, ਤੇ ਪਿੰਡਾਂ ਦੇ ਵਿੱਚ ਸੋਲਰ ਲਾਈਟਾਂ ਉਹ ਲਵਾਈਆਂ, ਪਿੰਡਾਂ ਦੇ ਵਿੱਚ ਪਾਰਕ ਬਣਾ ਕੇ ਉਹਨਾਂ 'ਚ ਓਪਨ ਜਿੰਮ ਲਵਾਏ ਨੇ, ਇੰਡੋਰ ਜਿੰਮ ਬਹੁਤ ਸਭ ਜਗ੍ਹਾ ਤੇ ਦਿੱਤੇ ਨੇ। ਕੋਈ ਪਾਣੀ ਵਾਲੀ ਟੈਂਕੀ ਮੰਗਦਾ ਪਿੰਡ, ਉਹ ਵੀ ਦਿੱਤਾ, ਜਿੱਥੇ ਲੋਕਾਂ ਨੇ ਪੈਸਾ ਮੰਗਿਆ ਉੱਥੇ ਦਿੱਤਾ। ਕਿਉਂਕਿ ਜਦੋਂ ਮੈਂ ਹਰੇ ਰੰਗ ਦੇ ਪੈਨ ਨਾਲ ਸਾਈਨ ਕਰਦਾ ਕਿ ਧਾਂਦਰਾ ਪਿੰਡ ਨੂੰ ਇੰਨੇ ਲੱਖ ਰੁਪਈਆ ਐਮਪੀ ਫੰਡ ਚੋਂ ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਤਾਂ ਦੋ ਵੇਲਿਆਂ ਦਾ ਇੱਕ ਵੇਲਾ ਰਹਿ ਰਾਸ ਦਾ ਵੇਲਾ, ਮੈਂ ਝੂਠ ਨਹੀਂ ਬੋਲਦਾ। ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਹੁੰਦੀ ਹੈ, ਭਗਵੰਤ ਮਾਨਾ ਦੇਖੀ ਕਿਤੇ ਹੰਕਾਰ ਨਾ ਕਰਜੀ ਕਿ ਤੇਰੇ ਹੱਥ 'ਚ ਹਰੇ ਰੰਗ ਦਾ ਪੈਨ ਹੈ, ਤੂੰ ਸਿਫਾਰਿਸ਼ ਕਰਦਾ ਹੈ। ਇਹ ਹਰੇ ਰੰਗ ਦਾ ਪੈਨ ਤੇਰਾ ਨਹੀਂ ਹੈਗਾ, ਇਸ ਹਰੇ ਰੰਗ ਦੇ ਪੈਨ ਦੀ ਮਾਲਕ ਆ ਜਨਤਾ ਹੈ, ਇਹ ਪਬਲਿਕ ਦਾ ਪੈਨ ਹੈ। ਜੇ ਤਾਂ ਜੇ ਤਾਂ ਇਹ ਜੇ ਤਾਂ ਪਬਲਿਕ ਦੇ ਹੱਕ 'ਚ ਚੱਲਦਾ ਰਿਹਾ ਤਾਂ ਤਾਂ ਠੀਕ ਹੈ, ਜੇ ਪਬਲਿਕ ਦੇ ਹੱਕ 'ਚ ਨਾ ਚੱਲ ਕੇ ਆਪਦੇ ਚੇਲੇ ਚਮਚਿਆਂ ਦੇ ਹੱਕ 'ਚ ਚਲਾਏਗਾ, ਗਰੀਬਾਂ ਦੇ ਲੋਕਾਂ ਦੇ ਹੱਕ 'ਚ ਨਹੀਂ ਚੱਲੂਗਾ, ਤਾਂ ਭਗਵੰਤ ਸਿਆਂ ਇਹੀ ਪੈਨ, ਇਹੀ ਪਬਲਿਕ ਉਵੇਂ ਜਿਵੇਂ ਤੈਥੋਂ ਖੋਹ ਕੇ ਕਿਸੇ ਹੋਰ ਨੂੰ ਫੜਾ ਦੂਗੀ, ਜਿਵੇਂ ਪਹਿਲਾਂ ਵਾਲਿਆਂ ਤੋਂ ਖੋਹ ਕੇ ਤੈਨੂੰ ਫੜਾਇਆ। ਸਹੀ ਹੈ, ਇਹ ਤਾਂ ਤੁਹਾਡਾ ਹੱਕ ਹੈ। ਸੋ parliament ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਕੋਈ ਮੁੱਦਾ ਨਹੀਂ ਇਹੋ ਜਿਹਾ ਜਿਹੜਾ ਮੈਂ ਉੱਥੇ ਨਾ ਉਠਾਇਆ ਹੋਵੇ। ਕਿਸਾਨਾਂ ਦੀਆਂ ਖੁਦਕੁਸ਼ੀਆਂ, ਫਸਲਾਂ ਦੇ ਭਾਅ ਨਹੀਂ ਮਿਲ ਰਹੇ, ਖੇਤ ਮਜ਼ਦੂਰ ਦਾ ਬੁਰਾ ਹਾਲ ਹੈ, ਨਰੇਗਾ ਮਨਰੇਗਾ ਦੇ ਪੈਸੇ ਨਹੀਂ ਮਿਲ ਰਹੇ, ਸਰਪੰਚ ਆਪਦੇ ਪੱਲਿਓਂ ਪਾਈ ਬੈਠੇ ਨੇ ਬਹੁਤ ਸਾਰੀ ਜਗ੍ਹਾ ਤੇ, ਬੇਰੁਜ਼ਗਾਰੀ ਦਾ ਬੁਰਾ ਹਾਲ ਹੈ, ਡਿਗਰੀਆਂ ਕਰਕੇ ਧੀਆਂ ਪੁੱਤ ਮੁੜਿਆ ਏ, ਨੌਕਰੀਆਂ ਮੰਗਣ ਜਾਂਦੇ ਹਾਂ ਡਾਂਗਾਂ ਪੈਂਦੀਆਂ ਨੇ, ਕਰਜ਼ਾ ਨਹੀਂ ਮਾਫ ਹੋਇਆ, ਨੌਕਰੀਆਂ ਨਹੀਂ ਘਰ ਘਰ ਮਿਲੀਆਂ, ਮੋਬਾਈਲ ਫੋਨਾਂ ਦੀਆਂ ਗੱਲਾਂ ਕੀਤੀਆਂ ਸੀ ਵਿੱਚੇ ਰਹਿ ਗਈਆਂ, ਕੰਧਾਂ ਤੇ ਲਿਖੇ ਲਿਖਾਏ ਰਹਿ ਗਏ ਨਾਰੇ ਕੋਈ ਪੂਰੇ ਨਹੀਂ ਹੋਏ। ਦੋ ਸਾਲਾਂ 'ਚ ਕੁਛ ਨਹੀਂ ਬਦਲਿਆ, ਕੁਛ ਨਹੀਂ ਬਦਲਿਆ ਦੋ ਸਾਲਾਂ 'ਚ, ਸਿਰਫ ਪੱਗਾਂ ਦੇ ਰੰਗ ਬਦਲੇ ਆ, ਝੰਡਿਆਂ ਦੇ ਰੰਗ ਬਦਲੇ ਆ। ਹਾਂ, ਇੱਕ ਚੀਜ਼ ਜ਼ਰੂਰ ਬਦਲੀ ਆ, ਮੈਂ ਤੁਹਾਨੂੰ ਸੁਣਾ ਦਿੰਦਾ ਕਿ ਮੁਰਦਾਬਾਦ ਦੇ ਨਾਰੇ ਵੀ ਉਹੀ ਨੇ, ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ, ਖੁਦਕੁਸ਼ੀਆਂ ਦੀਆਂ ਖੁਦਕੁਸ਼ੀਆਂ 'ਚ ਸਾੜਨ ਵਾਲੀਆਂ ਅੱਗਾਂ ਵੀ ਉਹੀ ਨੇ, ਲਹਿਣ ਵਾਲੀਆਂ ਚੁੰਨੀਆਂ ਤੇ ਢਹਿਣ ਵਾਲੀਆਂ ਪੱਗਾਂ ਵੀ ਉਹੀ ਨੇ। ਵਿਰੋਧ ਕਰਨ ਵਿਰੋਧ ਕਰਨ ਵਾਸਤੇ ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ ਤੇ ਉਹਨਾਂ ਕੋਲ ਡੰਡੇ ਵੀ ਉਹੀ ਨੇ। ਵਿਰੋਧ ਕਰਨ ਵਾਸਤੇ ਲੈ ਕੇ ਵੀ ਉਹੀ ਝੰਡੇ ਕਾਲੇ ਜਾਣਾ ਪੈਂਦਾ। ਇੱਕੋ ਹੀ ਚੀਜ਼ ਬਦਲੀ ਹੈ ਦੋ ਸਾਲਾਂ 'ਚ ਧਾਂਦਰੇ ਵਾਲਿਓ, ਪਹਿਲਾਂ ਕੁੱਟ ਖਾਣ ਲੋਕ ਬਠਿੰਡੇ ਜਾਂਦੇ ਸੀ, ਹੁਣ ਪਟਿਆਲੇ ਜਾਣਾ ਪੈਂਦਾ।
ਚਲੋ ਆਪਾਂ ਨੂੰ ਥੋੜ੍ਹਾ ਸੁੱਖ ਹੋ ਗਿਆ, ਕੁੱਟ ਕੱਟ ਖਾ ਕੇ ਪੱਗਾਂ ਪੁੱਗਾਂ ਲਹਾ ਕੇ ਦਿਨ ਛਿਪਦੇ ਤੋਂ ਪਹਿਲਾਂ ਘਰੇ ਆ ਜਾਈਦਾ। ਪਹਿਲਾਂ ਬਠਿੰਡੇ ਕਰੀ ਲੇਟ ਹੋ ਜਾਂਦੇ ਸੀ ਥੋੜ੍ਹਾ ਜਿਹਾ, ਆਹੀ ਸੁੱਖ ਹੋਇਆ, ਹੋਰ ਕੋਈ ਸੁੱਖ ਨਹੀਂ ਹੋਇਆ, ਕਿਉਂਕਿ ਨਾਅਰੇ ਕੰਧਾਂ ਤੇ ਲਿਖੇ ਰਹਿ ਗਏ। ਵਿਰੋਧੀ ਧਿਰ ਦੇ ਵਿੱਚ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਅਸੀਂ ਸਰਕਾਰਾਂ ਨੂੰ ਸਵਾਲ ਪੁੱਛੀਏ ਕਿ ਲੋਕਾਂ ਨੇ ਤੁਹਾਨੂੰ ਬਹੁਮਤ ਦਿੱਤਾ ਹੈ, ਲੋਕਾਂ ਦਾ ਫੈਸਲਾ ਖਿੜੇ ਮੱਥੇ ਪ੍ਰਵਾਨ ਸਿਰ ਮੱਥੇ ਹੈ, ਪਰ ਵਾਅਦੇ ਪੂਰੇ ਕਰੋ ਜਿਹੜੇ ਤੁਸੀਂ ਲੋਕਾਂ ਨਾਲ ਕੀਤੇ ਸੀ। ਵਾਅਦੇ ਪੂਰੇ ਕਰਵਾਉਣਾ ਸਾਡਾ ਫਰਜ਼ ਹੈ। ਬਜਟ ਦਾ ਸੈਸ਼ਨ ਚੱਲ ਰਿਹਾ ਹੈ, ਬਿਜਲੀ ਮਹਿੰਗੀ ਹੋਈ ਪਈ ਹੈ, ਬਿਜਲੀ ਦੇ ਬਿੱਲਾਂ ਨੇ ਮਾਰੇ ਪਏ ਆ। ਸੱਤਰ ਸੱਤਰ ਹਜ਼ਾਰ ਦੇ, ਅੱਸੀ ਅੱਸੀ ਹਜ਼ਾਰ ਦੇ, ਨੱਬੇ ਨੱਬੇ ਹਜ਼ਾਰ ਦੇ ਬਿੱਲ ਆਮ ਘਰਾਂ 'ਚ ਪਏ ਨੇ। ਲੋਕ ਕਹਿੰਦੇ ਕਿੱਥੋਂ ਭਰੀਏ ਇੰਨੇ ਪੈਸੇ, ਤਾਂ ਅਸੀਂ ਕਦੇ ਗਿਣੇ ਵੀ ਨਹੀਂ, ਇੰਨੀਆਂ ਤਾਂ ਅਸੀਂ ਕਦੇ ਠੀਕਰੀਆਂ ਵੀ ਨਹੀਂ ਗਿਣੀਆਂ। ਸੋ ਵੀਰੋ, ਜੇ ਮਹਿੰਗਾਈ ਦੀ ਮਾਰ ਨਾ ਹੋਵੇ ਤਾਂ ਗੁਜ਼ਾਰਾ ਹੋ ਜਾਂਦਾ ਹੈ। ਟੈਕਸਾਂ ਦੀ ਮਾਰ ਡਬਲ ਪੈ ਰਹੀ ਹੈ, ਮਹਿੰਗਾਈ ਦੀ ਮਾਰ ਉੱਤੋਂ ਪੈ ਰਹੀ ਹੈ, ਆਮਦਨ ਹੈ ਨਹੀਂ, ਆਮਦਨੀ ਹੈ ਨਹੀਂ। ਸੋ ਆਲੂਆਂ ਦਾ ਕੀ ਹਾਲ ਹੋਇਆ ਸੀ ਜਲੰਧਰ ਵਾਲੇ ਪਾਸੇ ਪਤਾ? ਲੋਕਾਂ ਨੇ ਸੜਕ ਤੇ ਸਿੱਟੇ। ਜ਼ਿਮੀਂਦਾਰ ਆਲੂਆਂ ਦੀ ਢੇਰੀ ਮੰਡੀ 'ਚ ਲਾ ਕੇ ਉਹਦੀ ਰਾਖੀ ਕਰਦੇ ਸੀ ਰਾਤ ਨੂੰ। ਰਾਖੀ ਇਸ ਕਰਕੇ ਨਹੀਂ ਕਰਦੇ ਸੀ ਕਿ ਕੋਈ ਚੱਕ ਕੇ ਨਾ ਲੈ ਜੇ, ਰਾਖੀ ਇਸ ਕਰਕੇ ਕਰਨੀ ਪੈਂਦੀ ਸੀ ਕਿਤੇ ਕੋਈ ਹੋਰ ਨਾ ਟਰਾਲੀ ਲਾ ਜੇ ਰਾਤ ਨੂੰ, ਵੀ ਆਪਾਂ ਕਿੱਥੋਂ ਸਾਂਭਾਂਗੇ ਇਹਨਾਂ ਨੂੰ। ਆਹ ਹਾਲਤ ਹੈ, ਸਾਡੀਆਂ ਫਸਲਾਂ, ਸਾਡੀਆਂ ਜਿੰਸਾਂ ਸੜਕਾਂ ਤੇ ਰੁਲਦੀਆਂ ਨੇ। ਉਹੀ ਉਹੀ ਆਲੂ ਅਸੀਂ ਚੁਆਨੀ ਅਠਾਨੀ ਰੁਪਏ ਕਿਲੋ ਵੇਚ ਕੇ ਆਉਂਦੇ ਹਾਂ, ਉਹੀ ਦਾਲਾਂ ਅਸੀਂ ਦੋ ਤਿੰਨ ਰੁਪਏ ਕਿਲੋ ਵੇਚ ਕੇ ਆਉਂਦੇ ਹਾਂ, ਤੇ ਜਦੋਂ ਬਾਜ਼ਾਰ 'ਚ ਜਾਂਦੇ ਹਾਂ ਉਦੋਂ ਵੀਹ ਪੱਚੀ ਹੋ ਜਾਂਦੀਆਂ ਨੇ। ਸੋ ਜਮ੍ਹਾਂਖੋਰੀ ਨੇ ਮਾਰ ਰੱਖੀਆਂ। ਸਰਕਾਰਾਂ ਦਾ ਚੌਕੀਦਾਰਾ ਜਿਹੜਾ ਕਰਨਾ ਸਾਡਾ ਫਰਜ਼ ਹੈ, ਅਸੀਂ ਕਰ
ਅਸੀਂ
ਸਰਕਾਰਾਂ ਸਰਕਾਰਾਂ ਨੂੰ ਸਵਾਲ ਪੁੱਛਦੇ ਰਵਾਂਗੇ, ਚੌਕੀਦਾਰਾਂ ਦੀ ਡਿਊਟੀ ਲਾਈ ਹੈ, ਉਹ ਅਸੀਂ ਨਿਭਾਉਂਦੇ ਰਵਾਂਗੇ, ਤੁਹਾਡੇ ਹੱਕ 'ਚ ਖੜੇ ਹਾਂ। ਆ ਮੇਰੀ ਆਵਾਜ਼ ਹੈ, ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਹੈ? ਲੋਕਾਂ ਨੇ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਮੇਰੀ ਆਵਾਜ਼ ਨੂੰ ਤੁਸੀਂ ਮਸ਼ਹੂਰ ਕਰਤਾ ਸੀ ਕੈਸਟਾਂ ਰਾਹੀਂ, ਸੀਡੀਆਂ ਰਾਹੀਂ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ? ਲੋਕਾਂ ਨੇ, ਤੁਸੀਂ। ਇਸ ਕਰਕੇ ਵੀਰੋ, ਜੇ ਤੁਸੀਂ ਮੇਰੀ ਆਵਾਜ਼ ਤੇ ਮੇਰਾ ਚਿਹਰਾ ਮਸ਼ਹੂਰ ਕੀਤਾ, ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਸਤੇ ਇਹ ਆਵਾਜ਼ ਤੇ ਚਿਹਰਾ ਵਰਤੂੰਗਾ। ਜਿੱਥੇ ਮਰਜ਼ੀ ਵਰਤ ਲਿਓ ਆਪਣੇ ਹੱਕਾਂ ਦੀ ਲੜਾਈ ਵਾਸਤੇ। Bhagwant Mann ਦਾ ਚਿਹਰਾ, Bhagwant Mann ਦੀ ਆਵਾਜ਼ ਤੁਹਾਡੇ ਵਾਸਤੇ ਹਾਜ਼ਰ ਹੈ। ਤੇ ਤੁਸੀਂ ਬਣਾਇਆ ਮੈਨੂੰ, ਇਸ ਤੋਂ ਵੱਡਾ ਮੈਂ ਕੁਝ ਨਹੀਂ ਹੋ ਸਕਦਾ। ਆ ਐਮਪੀ ਦਾ ਅਹੁਦਾ ਬਹੁਤ ਛੋਟਾ ਹੈ, Bhagwant Mann ਤੁਸੀਂ ਮੈਨੂੰ ਬਣਾਤਾ, ਇਹ ਤੋਂ ਵੱਡਾ ਮੈਂ ਕੁਝ ਨਹੀਂ ਹੋ ਸਕਦਾ। ਸੋ ਮੈਂ ਚਾਹੁੰਦਾ ਕਿ ਸਾਰੇ ਕਾਮਯਾਬ ਹੋਈਏ, ਸਾਡੇ ਧੀਆਂ ਪੁੱਤਾਂ ਨੂੰ, ਮੇਰੇ ਭੈਣ ਭਰਾਵਾਂ ਨੂੰ ਨੌਕਰੀਆਂ ਮਿਲਣ, ਉਹ ਖੁਸ਼ੀ ਖੁਸ਼ੀ ਆਪਣੇ ਪਰਿਵਾਰ ਚ ਆਉਣ। ਜੇ ਇੱਥੇ ਹੀ ਰੋਜ਼ਗਾਰ ਮਿਲ ਜੇ ਤਾਂ ਬਾਹਰਲੇ ਮੁਲਕਾਂ 'ਚ ਧੱਕੇ ਖਾਣ ਕੇ ਖਾਣ ਦੀ ਲੋੜ ਨਹੀਂ। ਬਾਹਰਲੇ ਮੁਲਕਾਂ 'ਚ ਸਾਡੇ ਧੀਆਂ ਪੁੱਤ ਸਾਊਦੀ ਅਰਬ ਵਰਗੇ ਉਹ ਡਰਾਈ ਕੰਟਰੀ 'ਚ, ਜਿੱਥੇ ਗਰਮੀ ਬਹੁਤ ਪੈਂਦੀ, ਉੱਥੇ ਤੱਤੇ ਰੇਤੇ 'ਚ, ਟਿੱਬਿਆਂ 'ਚ ਊਠ ਚਾਰਦੇ ਫਿਰਦੇ ਸਾਡੇ ਧੀਆਂ ਪੁੱਤ, ਬੱਕਰੀਆਂ ਚਾਰਦੇ ਫਿਰਦੇ ਉੱਥੇ। ਤੇ ਜੇ ਰੋਜ਼ਗਾਰ ਇੱਥੇ ਮਿਲ ਜੇ, ਉੱਥੇ ਧੱਕੇ ਖਾਣ ਦੀ ਕੀ ਲੋੜ ਸੀ? ਸੋ ਕੋਈ ਗੱਲ ਨਹੀਂ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖੋ ਫੁੱਲਾਂ ਜੋਗੀ, ਆਪਾਂ ਇਸੇ ਧਰਤੀ ਤੇ ਫੁੱਲ ਲਗਾਵਾਂਗੇ, ਇਸੇ ਧਰਤੀ ਤੇ ਗਿੱਧੇ ਭੰਗੜੇ ਪੈਣਗੇ। ਤੁਹਾਡਾ ਆਸ਼ੀਰਵਾਦ ਚਾਹੀਦਾ। ਦੋ ਨਾਰੇ ਮੈਂ ਇਸ ਤੋਂ ਪਹਿਲਾਂ ਦੱਸਦਾ, ਇੱਕ ਤਾਂ ਪਾਣੀ ਵਾਲੀ ਟੈਂਕੀ ਤੁਹਾਡੇ ਪਿੰਡ ਨੂੰ ਤਿੰਨ ਚਾਰ ਦਿਨਾਂ ਤੱਕ ਤੁਹਾਡੇ ਪਿੰਡ ਨੂੰ ਪਾਣੀ ਵਾਲੀ ਟੈਂਕੀ ਦੇ ਜਿਹੜੇ ਪੈਸੇ ਨੇ ਉਹ ਆ ਜਾਣਗੇ ਤੇ ਤੁਸੀਂ ਸਟੀਲ ਦੀ ਅੱਜ ਕੱਲ੍ਹ ਬੜੀ ਵਧੀਆ ਆਉਂਦੀ ਹੈ। ਕੱਲ੍ਹ ਨੂੰ ਕਿਸੇ ਨੇ ਕੋਈ ਲੰਗਰ ਲਾਉਣਾ ਹੈ ਜਾਂ ਕਿਸੇ ਕੋਈ ਪਿੰਡ ਦਾ ਸਾਂਝਾ ਕੰਮ ਹੈ ਜਾਂ ਪਿੰਡ 'ਚ ਕੋਈ ਬੋਰ ਕਰਨਾ ਹੈ ਜਾਂ ਕੋਈ ਉੱਥੇ ਕੰਮ ਆ ਜਾਂਦੀ ਹੈ, ਸਟੀਲ ਦੀ ਪਾਣੀ ਵਾਲੀ ਟੈਂਕੀ ਦੇ ਪੈਸੇ ਤੁਹਾਨੂੰ ਦੋ ਚਾਰ ਦਿਨਾਂ 'ਚ ਆ ਜਾਣਗੇ। ਤੇ ਤੁਹਾਡੇ school ਦੇ ਪੈਸੇ ਜਿਹੜੇ ਨੇ school 'ਚ ਕੰਮ ਲਗਾਉਣ ਵਾਸਤੇ, ਉਹ ਪੈਸੇ ਦਸ ਦਿਨਾਂ ਤੱਕ ਆ ਜਾਣਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਮੈਂ ਉਹੀ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ। ਐਵੇਂ ਮੈਂ ਕਹਿ ਵੀ ਤੁਹਾਡੇ ਪਿੰਡ ਵਾਲੇ ਟੋਭੇ 'ਚ ਕਿਸ਼ਤੀਆਂ ਛੱਡਾਂਗੇ, ਉਹਦਾ ਕੋਈ ਫਾਇਦਾ ਨਹੀਂ। ਮੈਂ ਮੁੜ ਕੇ ਮੈਂ ਨਾ ਆਵਾਂ ਨਾ ਕਿਸ਼ਤੀਆਂ ਆਉਣ, ਮੈਨੂੰ ਗਾਲਾਂ ਕੱਢੀ ਜਾਓਗੇ। ਇਸ ਕੰਮ ਵਾਸਤੇ sukhbir badal ਹੈਗਾ, ਭਾਵੇਂ ਬੱਸਾਂ ਟਰੱਕ ਲੈ ਲਓ ਪਾਣੀ ਵਾਲੇ ਉਹਦੇ ਕੋਲੋਂ, ਇਸ ਕੰਮ ਵਾਸਤੇ ਹੈਗਾ। ਸੋ ਦੋ ਨਾਰੇ ਦੋਨੇ ਹੱਥ ਉੱਪਰ ਜਾ ਕੇ ਲਾ ਦੇ ਸ਼ਹੀਦਾਂ ਦੇ ਨਾਰੇ, ਇਨਕਲਾਬ ਦੇ ਨਾਰੇ, ਤਾਂ ਕਿ ਪਤਾ ਲੱਗੇ ਕਿ ਧਾਂਦਰੇ ਵਾਲੇ ਪਾਸੇ ਲੋਕ ਦੀਵਾ ਜਗਾਈ ਬੈਠੇ ਨੇ, ਇਹਨਾਂ ਨੇ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੰਨੀ ਹਾਜ਼ਰੀ ਮੇਰੀ ਕਬੂਲ ਕਰੋ।
ਕਹੋਗੇ ਮੈਨੂੰ ਪਤਾ ਹੈ।
ਟੀਮਾਂ ਨੂੰ ਵੀ ਅਨਾਉਂਸਮੈਂਟ ਕਰ ਦਿਓ।
ਹਾਂਜੀ, ਟੀਮਾਂ ਜਿਹੜੀਆਂ ਤਿਆਰ ਹੋ ਜਾਓ, ਮੁਕਾਬਲਾ ਸ਼ੁਰੂ ਕਰਵਾ ਦਈਏ। ਸਮਾਂ ਜਿਹੜਾ ਬਹੁਤ ਹੋ ਚੁੱਕਿਆ ਹੈ। ਆ ਦੋਨੋਂ ਟੀਮਾਂ ਜਿਹੜੀਆਂ ਦਾ ਮੈਚ ਖੇਡਿਆ ਜਾਣਾ ਹੈ। ਇੱਕ ਪਾਸੇ ਟੀਮ ਜਿਹੜੀ ਜੌਹਰ ਹੈ ਤੇ ਦੂਜੇ ਪਾਸੇ ਧਰਮਪੁਰਾ। ਧਰਮਪੁਰੇ ਦੇ ਖਿਡਾਰੀ, ਇੱਕ ਪਾਸੇ ਜੌਹਰ ਤੇ ਦੂਜੇ ਪਾਸੇ ਧਰਮਪੁਰਾ। ਡਾਕਟਰ ਤਾੜੀਆਂ ਮਾਰ ਦਿਓ ਜ਼ੋਰਦਾਰ। ਬਈ ਵਾਹ, ਤੁਹਾਡੇ ਹਰਮਨ ਪਿਆਰੇ ਨੇਤਾ ਸਰਦਾਰ bhagwant ਸਿੰਘ ਜੀ ਮਾਨ, ਮੈਂਬਰ parliament, ਤੁਹਾਡੇ ਰੂਬਰੂ ਹੋ ਰਹੇ ਨੇ, ਬਜ਼ੁਰਗਾਂ ਨਾਲ ਹੱਥ ਮਿਲਾ ਰਹੇ ਨੇ, ਬੱਚਿਆਂ ਨਾਲ ਹੱਥ ਮਿਲਾ ਰਹੇ ਨੇ। ਕਈ ਵੀ ਜੇਬਾਂ ਤੋਂ ਮੋਬਾਈਲ ਕੱਢ ਕੱਢ ਕੇ ਸੈਲਫੀਆਂ ਲੈ ਰਹੇ ਹੈ ਕਿ ਸਵੇਰੇ ਫੇਸਬੁੱਕ ਤੇ ਚਾੜਾਂਗੇ ਕਿ ਅਸੀਂ bhagwant mann ਨੂੰ ਮਿਲੇ ਸੀ। ਲੈ ਵੀ ਸਾਰਿਆ ਆ ਜਾ ਕੇ ਗਰਾਊਂਡ ਦੇ ਵਿੱਚ ਵੀ ਮੈਚ ਜਿਹੜਾ ਆਪਾਂ ਸ਼ੁਰੂ ਕਰਵਾ ਦਈਏ।
ਹਾਂਜੀ, ਸੋ ਧਾਂਦਰੇ ਓਪਨ ਦਾ ਤੀਜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਬੰਨੇ ਟੀਮ ਜਿਹੜੀ ਧੰਨਪੁਰੇ ਦੀ ਟੀਮ ਹੈ, ਧੰਨਪੁਰੇ ਦੀ ਟੀਮ ਹੈ ਤੇ ਦੂਜੇ ਬੰਨੇ ਦਿਓਗੜ੍ਹ ਦੀ ਟੀਮ ਹੈ। ਦਿਓਗੜ੍ਹ ਦੀ ਪਾਤੜਾਂ ਏਰੀਏ ਦੀ ਟੀਮ ਹੈ, ਜ਼ਿਲ੍ਹੇ ਪਟਿਆਲੇ ਦੀ ਟੀਮ ਹੈ ਤੇ ਦੂਜੇ ਬੰਨੇ ਮਾਨਸਾ ਡਿਸਟ੍ਰਿਕਟ ਹੈ। ਤੇ ਪ੍ਰਸ਼ਨ ਹੈਗਾ ਇਹ ਹੈ ਸਰਜੀਤ ਸਿੰਘ ਰੇਡੀਓ ਧੰਨਪੁਰੇ ਦੀ ਧਰਤੀ ਦਾ ਪਹਿਲੀ ਰੇਡ ਪਾ ਰਿਹਾ ਔਰ ਸਾਹਮਣੇ ਦੇਖੋ ਮੁਕਾਬਲਾ ਇਸ ਸਮੇਂ ਤਗੜਾ ਹੁੰਦਾ ਹੋਇਆ ਔਰ ਪੁਆਇੰਟ ਇਸ ਸਮੇਂ ਨੂੰ ਧਾਵੀ ਸਰਜੀਤ ਸਿੰਘ ਦੇ ਹਿੱਸੇ ਜੁੜਦਾ ਹੋਇਆ।
ਤੇਰਾ ਕਹਿੰਦੇ ਸੁੱਖੀ ਭਲਵਾਨ ਮੇਰੇ ਵੀਰੋ, ਬਾਕੀ ਕਬੱਡੀ ਦਾ ਮਹਾਨ ਧਾਵੀ ਹੈ ਜਿਹੜਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਇੱਕ ਪਾਸੇ ਅੰਮੂ ਗੈਂਦੀ ਖੜਾ ਹੈ ਤੇ ਨਾਲ
ਦੇਸਾ ਕੌਲ ਬੜਵਾਲ ਤੋਂ ਦਵਿੰਦਰ ਸਿੰਘ ਜੀ ਪ੍ਰੋਫੈਸਰ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਜੀ ਬੜਵਾਲ ਤੋਂ ਦਵਿੰਦਰ ਸਿੰਘ ਜੀ ਜੱਗਾ।
ਸਾਡਾ ਭਾਈ ਦਵਿੰਦਰ ਪ੍ਰੋਫੈਸਰ ਵੀ ਪੁੱਜਿਆ, ਸਾਡੀ ਭੂਆ ਦਾ ਪੁੱਤ ਜੱਗਾ ਪ੍ਰੋਫੈਸਰ ਵੀ ਪੁੱਜਿਆ, ਦੇਸ਼ ਭਗਤ ਨੌਜਵਾਨ ਵਾਲੇ ਤਹਿ ਦਿਲੋਂ ਧੰਨਵਾਦ। ਇੱਕ ਪਾਸੇ ਸੁਖੀ ਭਲਵਾਨ ਮੇਰੇ ਵੀਰੋ ਤੇ ਦੂਜੇ ਪਾਸੇ ਅੰਮੂ ਖਾਲਸਾ, ਪਰ ਅੰਕੜਾ ਸੁਖੀ ਭਲਵਾਨ ਦੇ ਕਬਜ਼ੇ ਦੇ ਵਿੱਚ ਹੈ। ਉਧਰੋਂ ਸਰਦਾਰ bhagwant Singh ji Mann member parliament ਮੇਰੇ ਵੀਰੋ ਦਰਸ਼ਕਾਂ ਦੇ ਰੂਬਰੂ ਹੋ ਰਹੇ ਹੈ। ਇਧਰੋਂ ਮੇਰੇ ਵੀਰੋ ਸਾਡੇ ਆ live ਤੇ ਕਰੀ ਵਾਲੇ ਵੀਰ ਕਰੀ ਲੈ ਕੇ ਗਰਾਊਂਡ ਦੇ ਵਿੱਚ ਆ ਜਾਣਾ। video ਅਲਰਟ ਵਾਲੇ ਵੀਰ ਬੇਲੜੇ ਵਾਲੇ ਜੋ live ਦਿਖਾ ਰਹੇ ਹੈ ਬਾਈ ਦਵਿੰਦਰ ਤੇ ਸੋਨੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸਟਾਰ ਬਾਰ ਸਟਾਰ ਬਾੜ ਵਾਲਾ ਭੱਟੀ ਵੀ ਸਾਡਾ ਭਰਾ live ਦਿਖਾ ਰਿਹਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਹਮਣੇ ਤੱਕਦੇ ਕਿ ਮਾਰਕੀਟ ਕਬੱਡੀ ਦੇ ਵਿੱਚ ਮੇਰੇ ਵੀਰੋ।